ਕਮੀ ਹੈ ਮੈਂ ਮੰਨ ਲਈ ਔਰ ਛੱਡਤੀ, ਤੇ ਵਿਰੋਧ ਕਿਹੜੀ ਗੱਲ ਦਾ? ਇਹ ਲੋਕਾਂ 'ਚ ਧਰਮਾਂ 'ਚ ਕਮੀਆਂ ਨੇ, ਜਾਣਦੇ ਨੇ, ਸੁਣ ਲੈਂਦੇ ਨੇ, ਸਮਝ ਲੈਂਦੇ ਨੇ, ਪਰ ਛੱਡਦੇ ਨਹੀਂ, ਮੰਨਦੇ ਨਹੀਂ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਨਿੰਦਕ ਹਮਰਾ ਜੀਵਨ ਲੋਰ ਹੈ। ਨਿੰਦਕ ਤਾਂ ਚਾਹੁੰਦਾ ਮੈਂ ਜੰਮਣ ਮਰਨ ਮੇਰਾ ਕੱਟਿਆ ਜਾਵੇ। ਤੁਸੀਂ ਨਿੰਦਕ ਕਹਿੰਦੇ ਹੋ, ਤੁਹਾਡਾ ਜੰਮਣ ਮਰਨ ਕੱਟਦਾ। ਇਹਨਾਂ ਨੂੰ ਜੰਮਣ ਮਰਨ ਦੀ ਕੋਈ ਲੋੜ ਨਹੀਂ ਮੱਤਾਂ ਵਾਲਿਆਂ ਨੂੰ। ਇਹ ਤਾਂ ਫਰੌਡੀ ਨੇ ਸਾਰੇ ਹੀ, ਜੰਮਣ ਮਰਨ ਦਾ ਕਿੱਥੇ ਹੈ? ਜੇ ਜੰਮਣ ਮਰਨ ਦਾ ਕੱਟਣ ਦੀ ਗੱਲ ਹੋਵੇ ਤਾਂ ਨਿੰਦਾ ਬੁਰੀ ਨਾ ਲੱਗੇ। ਨਿੰਦਾ ਉਹਨਾਂ ਨੂੰ ਬੁਰੀ ਲੱਗਦੀ ਹੈ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਫਰਾਡ ਕਰਨਾ। ਜੀਵਨ ਲੋੜ ਹੈ, ਸੱਚ ਜੀਵਨ ਦੀ ਲੋੜ ਹੈ ਨਹੀਂ ਇਹਨਾਂ ਨੂੰ। ਜੇ ਸੱਚ ਜੀਵਨ ਦੀ ਲੋੜ ਹੈ ਫਿਰ ਨਿੰਦਾ ਬੁਰੀ ਨਹੀਂ ਲੱਗਣੀ ਚਾਹੀਦੀ। ਜੇ ਨਿੰਦਾ ਬੁਰੀ ਲੱਗਦੀ ਹੈ ਫਿਰ ਸੱਚ ਜੀਵਨ ਦੀ ਲੋੜ ਨਹੀਂ, ਫਿਰ ਗੁਰਮਤਿ ਦਾ ਟਾਰਗੇਟ ਇਹ ਹੈ ਨਹੀਂ। ਤੇ ਜਾਣਗੇ ਕਿੱਥੇ ਭੱਜ ਕੇ ਇਹ?